ਗੁਰੂ ਪਿਆਰੀ ਸਾਧ ਸੰਗਤ ਜੀ, ਅਸਲ ਦੇ ਵਿੱਚ ਇਸ ਸੰਸਾਰ ਤੇ ਆਉਣ ਵਾਲੇ ਉਸ ਜੀਵ ਦਾ ਹੀ ਅਸਲ ਜੀਵਨ ਪ੍ਰਵਾਨ ਹੁੰਦਾ ਹੈ, ਜੋ ਕਿ ਗੁਰੂ ਦੀ ਦੱਸੀ ਗਈ ਸਿੱਖਿਆ, ਉਹਨਾਂ ਦੀ ਦੱਸੀ ਗਈ ਅਕਲ ਤੇ ਚੱਲਦਾ ਹੈ, ਉਹਨਾਂ ਦੇ ਉਪਦੇਸ਼ ਤੇ ਚੱਲਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਤਾਂ ਗੁਰਬਾਣੀ ਵਿੱਚ ਫਰਮਾਨ ਕੀਤਾ, ਪਹਿਲਾਂ ਹੀ ਦੱਸ ਦਿੱਤਾ ਹੈ ਕਿ ਨਾਨਕ ਆਣੇ ਆਵੇ ਰਾਸ, ਬਿਨ ਨਾਵੈ ਨਾਹੀ ਸ਼ਾਬਾਸ਼। ਵੀ ਜਿਹੜੇ ਤਾਂ ਇਸ ਸੰਸਾਰ ਤੇ ਆਉਂਦੇ ਨੇ, ਉਹਨਾਂ ਦਾ ਹੀ ਰਾਸ ਆਉਂਦਾ ਹੈ, ਜੋ ਗੁਰੂ ਦੇ ਹੁਕਮ ਵਿੱਚ ਰਹਿੰਦੇ ਨੇ, ਜੋ ਲੋੜਵੰਦਾਂ ਦਾ ਸਹਾਰਾ ਬਣਦੇ ਨੇ, ਗਰੀਬ ਦੇ ਮਦਦਗਾਰ ਹੁੰਦੇ ਨੇ, ਅਨਾਥਾਂ ਦਾ, ਬੇਸਹਾਰਿਆਂ ਦਾ, ਵਿਧਵਾ ਦਾ ਅਤੇ ਲੋੜਵੰਦ ਮਰੀਜ਼ਾਂ ਦਾ ਜੋ ਸਹਾਰਾ ਬਣਦੇ ਨੇ, ਪੇੜ ਪੌਦਿਆਂ ਦੀ ਜੋ ਸੇਵਾ ਕਰਦੇ ਨੇ, ਉਹਨਾਂ ਦੇ ਪ੍ਰਵਾਨ ਹੁੰਦਾ ਤੇ ਉਹਨਾਂ ਨੂੰ ਦਰਗਾਹ ਦੇ ਵਿੱਚ ਸ਼ਾਬਾਸ਼, ਅੱਛਾ ਆਦਰ ਮਾਣ ਸਤਿਕਾਰ ਵਾਹਿਗੁਰੂ ਜੀ ਵੱਲੋਂ ਮਿਲਦਾ ਹੈ।